ਤਾਂ ਪਾਕਿਸਤਾਨ ਦੇ ਵਿੱਚ ਜਾ ਕੇ ਨਿਕਾਹ ਕਰਵਾਉਣ ਵਾਲੀ ਸਰਬਜੀਤ ਕੌਰ ਦੀ ਉਸਦੇ ਪਤੀ ਦੇ ਨਾਲ ਇੱਕ ਆਡੀਓ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਉਸ ਨੂੰ ਮਾਫ ਕਰ ਦਿੱਤਾ ਜਾਵੇ ਤੇ ਉਹ ਪੰਜਾਬ ਵਾਪਸ ਆਉਣਾ ਚਾਹੁੰਦੀ ਹੈ। ਤੇ ਉਸਨੇ ਵੀ ਕਿਹਾ ਕਿ ਉਹ ਜਾਸੂਸੀ ਕਰਨ ਦੇ ਲਈ ਪਾਕਿਸਤਾਨ ਨਹੀਂ ਗਈ ਸੀ, ਸਗੋਂ ਆਪਣੀਆਂ ਅਸ਼ਲੀਲ ਫੋਟੋਜ਼ ਡਿਲੀਟ ਕਰਵਾਉਣ ਦੇ ਲਈ ਗਈ ਸੀ। ਤਾਂ ਬਿਲਕੁਲ ਇੱਕ ਬਿਆਨ ਜੋ ਸਰਬਜੀਤ ਕੌਰ ਦੇ ਵੱਲੋਂ ਦਿੱਤਾ ਗਿਆ ਇਸ ਆਡੀਓ ਕਾਲ ਰਿਕਾਰਡਿੰਗ ਦੇ ਵਿੱਚ, ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਜਿਸ ਸ਼ਖਸ ਦੇ ਨਾਲ ਉਸਨੇ ਨਿਕਾਹ ਕਰਵਾਇਆ ਸੀ, ਉਸਦੀ ਮਾਂ ਤੇ ਭੈਣ ਨੇ ਉਸਤੇ ਥੱਪੜ ਵੀ ਮਾਰੇ ਨੇ, ਉਸਦੇ ਨਾਲ ਜ਼ਬਰਦਸਤੀ ਕੀਤੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਸਰਬਜੀਤ ਕੌਰ ਦੇ ਨੇ, ਜਿਸ ਦੀ ਆਡੀਓ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਹੁਣੇ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਵਾਇਰਲ ਹੋ ਰਹੀ ਹੈ, ਹਾਲਾਂਕਿ S M Z News ਇਸ ਦੀ ਪੁਸ਼ਟੀ ਨਹੀਂ ਕਰਦਾ। ਤਾਂ ਬਿਲਕੁਲ ਜਾਣਕਾਰੀ ਲਈ ਦੱਸ ਦਈਏ ਕਿ ਜਿਸ ਵੇਲੇ ਸਰਬਜੀਤ ਕੌਰ ਪਾਕਿਸਤਾਨ ਗਈ ਸੀ, ਉਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਥੇ ਦੇ ਨਾਲ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਗਈ ਸੀ ਔਰ ਉੱਥੇ ਜਾ ਕੇ ਨੂਰ ਹੁਸੈਨ ਬਣ ਜਾਂਦੀ ਹੈ, ਨਿਕਾਹ ਕਰਵਾ ਲੈਂਦੀ ਹੈ ਤੇ ਜ਼ਬਰਦਸਤੀ ਹੁਣ ਉਹ ਪੰਜਾਬ ਵਾਪਸ ਆਉਣਾ ਚਾਹੁੰਦੀ ਹੈ। ਤਾਂ ਬਿਲਕੁਲ ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ ਨੇ ਰੋਂਦੇ ਹੋਏ ਇਹ ਵੀ ਕਿਹਾ ਕਿ ਜਿਸ ਮੁਸਲਿਮ ਆਦਮੀ ਨਾਲ ਉਸਨੇ ਨਿਕਾਹ ਕੀਤਾ, ਉਸਦੀ ਮਾਂ, ਪਤਨੀ ਤੇ ਭੈਣ ਨੇ ਉਸਨੂੰ ਥੱਪੜ ਮਾਰੇ। ਉਸਨੇ ਵੀ ਕਿਹਾ ਕਿ ਵਾਪਸ ਆਉਣ ਤੇ ਉਸਨੂੰ ਕੋਈ ਪਰੇਸ਼ਾਨ ਨਾ ਕਰੇ, ਮੈਨੂੰ ਇੱਥੇ ਪਰੇਸ਼ਾਨ ਕੀਤਾ ਜਾ ਰਿਹਾ, ਮੈਂ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਂ ਲੋਕਾਂ ਨੂੰ ਕਰੋੜਾਂ ਰੁਪਏ ਦਿੰਦੀ ਸੀ, ਸਰਦਾਰਨੀ ਆਂ, ਫਿਰ ਵੀ ਇੱਥੇ ਮੈਂ ਪੈਸੇ ਪੈਸੇ ਨੂੰ ਤਰਸ ਰਹੀ ਹਾਂ। ਹਾਲਾਂਕਿ S M Z News ਇਸ ਦੀ ਪੁਸ਼ਟੀ ਨਹੀਂ ਕਰਦਾ। ਆਓ ਤੁਹਾਨੂੰ ਇੱਕ ਵਾਰੀ ਆਡੀਓ ਕਾਲ ਰਿਕਾਰਡਿੰਗ ਦੀ ਝਾਤ ਜ਼ਰੂਰ ਮਰਵਾ ਦਿੰਦੇ ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ ਮੈਂ ਤੇ ਮੈਂ ਆਪਣੇ ਪਿਓ ਦੀ ਕਸਮ ਖਾ ਕੇ ਸਰਦਾਰ ਜੀ ਦੀ ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਭਰਾ ਦੀ ਸਹੁੰ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿ ਨਾ ਵੀ ਇਹ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਕਰੋ।
ਹੂੰ।
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲੈ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਦਾ ਸਿਮ ਅੱਗੇ ਮਾ- ਚਲਾ ਕੇ ਮਾਰਦੀ, ਮੇਰੀ ਸਿਮ ਨਹੀਂ ਚੱਲਣੀ। ਮੇਰੀ ਸਿਮ ਦੀ ਰੇਂਜ ਹੈ ਨਹੀਂ ਇੱਥੇ। ਹੋਟਸਪੋਟ ਕੀਤਾ ਨਾ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਤਾਂ ਉਹਨਾਂ ਕੋ ਉਹਨਾਂ ਆਹੋ, ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ। ਬਸ। ਮੈਂ ਸਿਮ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਦੀ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ, ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਾਉਣ ਆਈ ਸੀਗੀ ਇਹਨੇ।
ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਹੀਰ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ ਮੈਂ, ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ, ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਦਿੱਤੇ।
ਅੱਛਾ
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ,
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀਆਂ ਗੱਲਾਂ ਨੂੰ ਤੂੰ ਛੱਡ। ਹੁਣ ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੀ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਇੰਨੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਨਾ ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਵੀ ਮੈਂ ਆਪਣੇ ਦੇਸ਼।
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ। ਜਦੋਂ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ, ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ।
ਜਾਂ ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਮੈਂ ਸਿਮ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਹੀਰ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ ਮੈਂ, ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ, ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਦਿੱਤੇ।
ਅੱਛਾ।
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ। ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਅਹ, ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਨਹੀਂ, ਐਡੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਵੀ ਮੈਂ ਆਪਣੇ ਦੇਸ਼
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ। ਜਦੋਂ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ, ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ।
ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਮੈਂ ਸਿੰਮ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਨੂੰ ਦਿੱਤੇ।
ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ।
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ।
ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਅਹ, ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਭਰਾਵਾਂ ਕੋਲ ਜਾਣਾ ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੀ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਇੰਨੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਵੀ ਮੈਂ ਆਪਣੇ ਦੇਸ਼
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਜਦੋਂ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ। ਮੈਂ ਸਿਮ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ। ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ।
ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਾਧੀ, ਨਾ ਮੈਂ ਖਰਾਬ ਕੀਤੀ, ਨਾ ਮੈਂ ਕਿਸੇ ਨੂੰ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ, ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ। ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਅਹ, ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਭਰਾਵਾਂ ਕੋਲ ਜਾਣਾ, ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੀ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ।